ਬਸ ਆ ਹਾ ਹਾ ਹਾ, ਮੰਮੀ ਆ ਉਹ ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ, ਕਮਾਲ ਹੋਈ ਪਈ।
ਇਹਨਾਂ ਦਾ ਜ਼ਿਆਦਾ ਸਵਾਦ ਆ ਜਾਊਗਾ, ਵੇਖ।
ਹਾਂ, ਬਸ ਤੁਸੀਂ ਵੇਖ ਕੇ ਮੱਚਣਾ।
ਆਰਟੀਫੀਸ਼ੀਅਲ ਚੀਜ਼ਾਂ, ਆਰਟੀਫੀਸ਼ੀਅਲ ਚੀਜ਼ਾਂ।
ਮੱਚਣਾ ਸਾਈਡ ਤੇ।
ਇੱਥੇ ਡੋਲ ਦੇ ਤੇ ਉਧਰ ਵੇਲਾ ਸਾਰੀ ਮੰਜੀ ਤੇ ਚਾਹ ਡੋਲਤੀ ਆ।
ਮੈਂ ਪਾ ਦਿੰਨੀ ਭੈਣੇ, ਨਾ ਕਰ।
Good morning.
ਇਹ ਨਹੀਂ ਹਟਦਾ ਲੈਂਟਰ ਹਟੇ ਤੋਂ। ਇਹ ਵੇਖੀ, ਇਹ ਸਾਹ ਚੜਿਆ ਲੈ। ਵੇਖੋ, ਵੇਖੋ, ਵੇਖੋ। ਓ ਵਾ ਵਾ ਵਾ। ਵੱਜ ਜੂ ਕਿਸੇ ਤਰੀਕੇ ਨਾਲ। ਇਹ ਕੀ ਆ? ਇਹ ਕੀ ਆ? ਲਓ ਜੀ।
ਤੇ ਪੱਖਾ ਤਾਂ ਕੋਈ ਚੱਲਿਆ ਨਹੀਂ ਤੇ ਵੜੇ ਕਿੱਥੋਂ ਆ?
ये एक रन जीत की तरफ भारत को ले जाएगा। ये शुभमन गिल को बतौर कप्तान उनकी पहली सीरीज विक्ट्री दिलवाएगा।
ਆ ਵਿੱਚੇ ਕ੍ਰਿਕਟ ਵੇਖੀ ਜਾਂਦੀ ਆ।
दिल्ली में शुभमन गिल की इस टीम इंडिया का राज और उम्मीद है
ਜਾਣ ਕੇ ਲੜਾਈ ਪਾਉਂਦੀ ਆ।
परसों तक।
ਅੱਬੇ ਹੋਣੀ ਅੱਜ ਆਪ ਮੂਹਰੇ ਹੋਏ ਨੇ।
ਲਓ ਵੀ, ਗੁੱਡ ਮਾਰਨਿੰਗ ਸਾਰਿਆਂ ਨੂੰ, ਕੀ ਹਾਲ ਚਾਲ? ਸਾਰੇ ਜਣੇ ਠੀਕ ਹੋਵੋਗੇ। ये देਖ ਸਕਦੇ हैं ਬਦਤਮੀਜ਼ ਲੇਡੀ, ਇਹ ਫੇਸ ਵਾਸ਼ ਬਹੁਤ ਕਰਦੀ ਆ ਦੁਪਹਿਰ ਜੀ ਨੂੰ। ਹੈਂ, ਨਹੀਂ ਠੀਕ ਹੈ, ਟਾਈਮ ਨਾਲ ਆਦਾ। ਵਾਹਿਗੁਰੂ ਵਾਹਿਗੁਰੂ। ਹੈਂ, ਕਿਉਂ ਰਾਜੂ ਹੋਣੀ ਵੀ ਮੋਡੀਫਾਈ ਆ ਫੁੱਲ, ਬਲੂਟੁੱਥ ਐਡ ਕਰ ਲੈਂਦੇ ਨਾਲ ਦੀ ਨਾਲ ਹੀ। ਹੈਂ, ਇੱਥੇ ਰੱਖ। Hi everyone, hi. ਤੂੰ ਮੇਕਅਪ ਵਾਲਾ ਬੈਗ ਕਿੱਥੋਂ ਲਿਆਈ ਆਦਾ?
ਮੈਂ?
ਹਾਂ।
ਮਨਦੀਪ ਨੇ ਬਾਹਰੋਂ ਮੰਗਾ ਕੇ ਦਿੱਤਾ।
ਬਾਹਰੋਂ ਮੰਗਾ ਕੇ ਦਿੱਤਾ?
ਮੰਨੀ ਬਾਹਰੋਂ ਲੈ ਕੇ ਆਈ।
ਲੈ ਕੇ ਆਈ। ਤੇ ਆ ਕੀ ਵਿੱਚੇ ਹੀ ਚਾਕਲੇਟ ਤੇ ਵਿੱਚੇ ਹੀ ਬਦਾਨਾ ਦੇ ਵਿੱਚੇ ਹੀ ਨਾਲ ਬਰਫੀ। ਪ੍ਰਭ।
ਇਕੱਠਾ ਹੀ ਖਾਂਦੀ ਆ।
ਇੱਕ ਚੀਜ਼ ਦਾ ਹੋਵੇ ਸਬਰ।
ਖਾਂਦੇ ਪੀਂਦੇ ਘਰ ਦੇ।
ਇੰਨੇ ਵੀ ਨਹੀਂ ਖਾਂਦੇ ਪੀਂਦੇ, ਘਰ ਹੀ ਥੋੜੀ ਨਾ ਖਾ ਜਾਣਾ। ਜਿਸ ਹਿਸਾਬ ਨਾਲ ਤੂੰ ਲੱਗੀ, ਘਰ ਖਾ ਜਾਏਂਗੀ ਥੋੜੇ ਟਾਈਮ 'ਚ।
ਤੂੰ ਫਿਰ ਕੀ ਆ?
ਦੱਸ ਇਹਨੂੰ ਹਰਲੀਨ, ਕਹਿ ਐ ਨਹੀਂ ਖਾਂਦੇ ਪੀਂਦੇ ਘਰਾਂ ਦੇ ਨਹੀਂ, ਘਰ ਹੀ ਖਾ ਜਾਣਾ ਤੁਸੀਂ ਜਿਸ ਹਿਸਾਬ ਨਾਲ ਚੱਲਦਾ ਹੈ।
ਖੜੀ ਆ ਵੀ ਇੰਨਾ ਖਾਂਦੀ ਆ।
ਤੂੰ ਵੀ ਇੰਨਾ ਹੀ ਖਾਣੀ ਆ?
ਮੈਂ ਚੋਕਸ ਖਾ ਕੇ ਹਟੀ ਆ ਕੱਲੀ।
ਓਕੇ।
ਤੇ ਕਾਕਾ ਦੋਵੇਂ ਜੱਬੀ ਜਾਂਦੇ। ਚੱਲ ਚੱਲ, ਇੱਕ ਅੱਧੀ ਸੱਟ। ਜੰਮੀ ਨਹੀਂ, ਜ਼ੋਰ ਨਾ ਮਾਰ।
ਜ਼ੋਰ ਹੋਵੇ ਨਾ ਮਾਰੇ।
ਓਏ, ਉਹ ਨਿਕਲ ਜਾਣੀ, ਉਹ ਟੁੱਟੀ ਹੋਈ ਆ, ਮਾਰ।
ਕਾਕੇ ਉਹੀ ਜੀ।
ਜਿੱਥੇ ਪਹਿਲਾਂ ਮਾਰੀ ਉਹ ਮਾਰ। ਹਾਂ, ਜ਼ੋਰ ਨਾ ਮਾਰ ਇਹ ਚ। ਇਹ ਗਈ, ਗਈ। ਇਹ ਸਾਡਾ ਤਜਰਬਾ ਬੋਲਦਾ। ਉਹ ਲੈ ਘੋੜੀ।
ਹਥੌੜੀ ਵੀ ਗਈ।
वाह जी वाह, क्या खूबसूरती है! ये लाल रंग कहाँ से लाए हो? जरा कुड़ियों की ब्यूटी टिप्स दे दो तुम भी थोड़े से। इतना फेयर रंग कैसे किया आपने, हैं? ਓ ਮਾਈ ਗॉड, ਲਾਲੀ ਲਾਲੀ ਆਈ ਪਈ ਆ ਤੇ ਸੰਧੂਰੀ ਰੰਗਾ ਬਣਿਆ ਫਿਰਦਾ ਅੱਜ ਤਾਂ। ਮੁਬਾਰਕਾਂ ਸ਼ਾਹ ਜੀ। ਜਾਲੀ ਲਾਈ ਕਹਿੰਦੇ ਗੱਭਰੂਆਂ ਨੇ, ਕਹਿੰਦੇ ਮੱਛਰ ਤੋਂ ਪ੍ਰੋਟੈਕਸ਼ਨ ਪੂਰੀ ਹੈ। ਨਹੀਂ ਠੀਕ ਹੈ ਤੇ ਹੈ ਹਾਈਜੀਨ ਪੂਰਾ ਰੱਖਦੇ ਕੰਮ ਦੇ।
ਹਾਈਜੀਨ ਪੂਰਾ, ਹਾਈਜੀਨ।
ਨਹੀਂ ਸਹੀ ਗੱਲ ਆ ਤੇ।
ਚਲੋ ਆ ਨਹੀਂ ਵੀਰੇ, thank you ਯਾਰ। ਵਾਹ ਜੀ ਵਾਹ, ਕੀ ਬਾਤਾਂ! ਬਿਸਕੁਟ ਲਓ। ਓ ਮਾਈ ਗॉड, ਤੁਹਾਡਾ ਦੇਣਾ ਕਿੱਥੇ ਦੇਸ। ਲੈ ਦੋ ਦੋ ਡੱਬੇ।
ਆ ਲੈ ਕੇ ਆਇਆ ਮੈਂ ਦੀਵਾਲੀ।
ਵੀਰੇ, ਇਹਦੀ ਤੇ ਕੀ ਲੋੜ ਸੀ? ਪਹਿਲਾਂ ਆ ਕੇ ਬੈਠੇ ਵੀਡੀਓ ਵਾਸਤੇ, ਸਪੈਸ਼ਲ ਉੱਠ ਕੇ ਗਏ ਗਏ ਪਤਾ ਲੱਗਣਾ ਚਾਹੀਦਾ। ਚਲੋ ਆ ਨਹੀਂ ਵੀਰੇ, thank you ਯਾਰ। ਵਾਹ ਜੀ ਵਾਹ, ਕੀ ਬਾਤਾਂ! ਬਿਸਕੁਟ ਲਓ। ਓ ਮਾਈ ਗॉड, ਤੁਹਾਡਾ ਦੇਣਾ ਕਿੱਥੇ ਦੇਸ। ਲੈ ਦੋ ਦੋ ਡੱਬੇ, ਤੁਹਾਡਾ ਭਲਾ ਜੇ। ਚਾਰ। ਮੰਮੀ ਜੀ, ਦੀਵਾਲੀ ਆ ਗਈ ਆਪਣੀ ਇੱਧਰ ਦੇਖੋ। Thank you so much ਵੀਰੇ, welcome.
Happy Diwali.
ਹੈ।
ਐਤਕੀ ਦੀਵਾਲੀ ਦੀ ਸ਼ੁਰੂਆਤ ਹੀ ਵਧੀਆ ਹੋਈ ਹੈ ਐਤਕੀ।
ਸ਼ੁਰੂਆਤ ਹੀ ਭਰਾਵਾਂ ਤੋਂ ਹੋ ਗਈ ਤੇ ਬਸ ਦੀਵਾਲੀ ਤੇ ਆਪੇ ਵਧੀਆ ਹੋ ਜਾਣੀ ਆ। ਜਿਉਂਦੇ ਵਸਦੇ ਰਹੋ, ਰੱਬ ਤੁਹਾਨੂੰ ਹੋਰ ਚੜ੍ਹਦੀ ਕਲਾ 'ਚ ਰੱਖੇ, ਗਾਣੇ ਸੁਪਰ ਡੁਪਰ ਹਿੱਟ ਜਾਣ।
ਹਾਂ, ਵਧੀਆ ਹੈ।
क्या बोल रहे थे आप?
हम आपके व्लॉग देखते हैं।
Thank you. Vlog देख अच्छे लगते हैं आपको? आप बहुत क्यूट हो।
ਬੋਲੋ, ਸ਼ਰਮਾ ਗਏ।
ਪੱਟ ਕੇ ਨਰਮਾ ਬੀਜ ਗੁਆਰਾ, ਹੋ ਜੂ ਫਸਲ ਬਥੇਰੀ ਵੇ। ਸੂਟ ਸਵਾ ਦੇ ਮੈਨੂੰ, ਨਹੀਂ ਤਾਂ ਮਰਜ਼ੀ ਤੇਰੀ।
ਡਾਲਰ ਹੋਣੀ ਉਧਰ ਸੁੱਤੇ ਪਏ। Good night. ਵਾਹ ਜੀ ਵਾਹ, ਇੱਧਰ ਕੀ ਤਿਆਰ ਹੋ ਰਿਹਾ ਜੇ? Homemade
pizza.
Pizza, pizza, pizza. ਵਾਹ ਜੀ ਵਾਹ, ਪੀਜ਼ਾ ਆਈ ਆਪਾਂ ਘਰੇ ਤਿਆਰ ਕਰ ਲਈ। ਵਾਹ ਜੀ, ਸਾਰਾ ਕੁਝ ਪਾਇਆ ਮਮਾ, ਵੈਰੀ ਗੁੱਡ।
ਇਹ ਦਰਸ਼ਨ ਹੋਣੀ ਆ ਤੇ ਨਾਲ ਦੀ ਨਾਲ ਪਿੱਛੇ ਤੁਹਾਨੂੰ ਇੱਕ ਹੋਰ ਲੇਡੀ ਦਿਖ ਜਾਣੀ ਆ। ਆਹ ਚੱਕ ਆ, ਇਹਦੇ ਕੱਲ ਜਿਹੜੇ ਨੇ ਸਟੋਰੀਆਂ ਪਾਈਆਂ, ਇਹਨੇ ਪਾਈਆਂ, ਸੇਲ ਸੂਲ ਲਾਈ ਸੀ, ਸਭ ਇਹਨੇ ਗਰੀਬੀ ਚੱਕਤੀ, ਕੁਛ ਨਹੀਂ ਬਚਿਆ ਇਹਦੇ ਕੋਲੇ। ਅੱਜ ਥੋੜੇ ਜਿਹੇ ਹੋਰ ਇਹਦੇ ਕੋਲ ਹੈਗੇ ਸੂਟ ਉਹ ਵੀ, ਪਰ ਉਹ ਥੋੜੇ ਜਿਹੇ ਪਤਾ ਨਹੀਂ ਕਿਹੜੇ ਟਾਈਪ ਦੇ, ਮੈਂ ਤੁਹਾਨੂੰ ਦੱਸਦਾ ਅਗਲੀ ਸਟੋਰੀ 'ਚ। ਲਓ ਜੀ, ਬਹੁਤ ਸੋਹਣੇ, ਪਤਾ ਨਹੀਂ ਕਿਹੜੇ ਕਲਰ, ਕਿਹੜੇ ਕੱਪੜੇ ਦੇ, ਕਿਹੜਾ ਕੱਪੜਾ ਨਹੀਂ?
ਇਹ ਪਸ਼ਮੀਨਾ।
ਇਹ ਪਸ਼ਮੀਨਾ ਆ ਕਰੇਬ ਆ, ਪਸ਼ਮੀਨਾ ਹਨਾ।
ਇਹ ਤਾਂ ਕਰੇਬ ਆ।
ਆਹ ਦੋ ਦੋ ਰੰਗ ਹੁੰਦੇ ਪਏ ਇਹਦੇ।
ਡਬਲ ਟੋਨ ਆ ਤੇ ਜਿਹੜਾ ਇੱਕ ਦੂਸਰੂ ਆ।
ਇਹ ਤੇ ਵੀ ਭੈਣ ਸੇਲ ਆਈ ਤੇ ਇਹ ਥੋੜੇ ਜਿਹੇ ਕਲਰ ਆ, ਬਸ ਥੋੜੇ ਜਿਹੇ ਹੀ ਆ, ਮਤਲਬ ਆਹ ਹੀ ਗਿਣਤੀ ਦੇ। ਕੱਲ ਤਾਂ ਵਾਹਵਾ ਸੀ, ਇਹ ਗਿਣਤੀ ਦਾ ਹੀ ਆ ਪਸ਼ਮੀਨਾ। ਦੱਸਦੇ ਨਹੀਂ ਕੀ ਆ।
ਸਿਲਕ ਪਸ਼ਮੀਨਾ ਤੇ ਸਿੰਪਲ ਪਸ਼ਮੀਨਾ ਵਾ, ਤੇ ਇਹ ਅਸੀਂ ਤਾਂ ਇਹ ਕੱਢ ਕੇ ਰੱਖੇ ਆ ਕਿਉਂਕਿ ਸਾਨੂੰ ਕੱਲ ਜਿੰਨੇ ਵੀ ਮੈਸੇਜ ਫੋਨ ਆਏ ਸੀ ਨਾ, ਬਹੁਤ ਜ਼ਿਆਦੇ ਲੋਕਾਂ ਨੇ ਪਸ਼ਮੀਨੇ ਦੇ ਸੂਟਾਂ ਦੀ ਡਿਮਾਂਡ ਕੀਤੀ ਸੀ, ਤੇ ਇਸ ਕਰਕੇ ਅਸੀਂ ਇਹ ਪਸ਼ਮੀਨੇ ਦੇ ਸੂਟ ਤੁਹਾਡੇ ਸਾਹਮਣੇ ਲਿਆ ਰਹੇ ਆ।
ਲਓ ਜੀ, ਇਹਨਾਂ 'ਚ ਕਲਰ ਆ ਗਏ ਆ ਸਾਰੇ। ਤੇ ਇਹਨਾਂ ਦਾ ਨੰਬਰ ਕਿੰਨਾ?
90567 91506 ਤੇ ਤੁਸੀਂ ਕਾਲ ਕਰ।
ਇਹ 2000 ਰੁਪਏ ਦੇ ਵਿੱਚ ਤੁਹਾਨੂੰ ਬਕਾਇਦਾ ਮਿਲ ਜੂਗਾ ਨਾ?
ਹਾਂ।
2000 ਇਹਦਾ ਫਿਕਸ ਪ੍ਰਾਈਸ ਆ ਜੀ। ਵੈਸੇ ਕਿੰਨੇ 'ਚ ਪੈਂਦਾ?
ਵੈਸੇ ਇਹ ਹੈਗਾ ਵਾ ਵੀ ਕਢਾਈ ਦੇ ਹਿਸਾਬ ਨਾਲ, ਤੇ ਜੇ ਚੁੰਨੀਆਂ ਨਾਲ ਲਾਉਣੀਆਂ ਹੋਣ ਫਿਰ 3800 4000 ਦੇ ਵਿੱਚ ਵਿੱਚ ਹੁੰਦਾ ਇਹ ਸੂਟ।
ਮਤਲਬ ਆਹ ਹੀ ਇੰਨੇ ਕੁ ਪੀਸ ਹੀ ਆ, ਸਕਰੀਨਸ਼ਾਟ ਮਾਰ ਲਓ ਤੇ ਇਹਨਾਂ ਨੂੰ ਭੇਜ ਦਿਓ।
ਲਿਮਟਿਡ ਆ। ਇਹਦੇ ਚ ਸਿੰਧੀ ਦਾ ਵਰਕ ਵੀ ਹੈਗਾ। ਇੱਕ ਪੀਸ।
ਬਸ ਵੀਰ ਭਰਾ ਜਿਉਂਦੇ ਰਹਿਣ, ਸਪਾਂਸਰ ਕਰਦੇ ਰਹਿਣ ਆਪਾਂ ਨੂੰ।
ਕੌਫੀਆਂ ਪਿਆਉਂਦੇ ਰਹਿਣ।
ਹਾਂ, ਕੌਫੀਆਂ ਪਿਆਉਂਦੇ ਰਹਿਣ।
ਇਹਨਾਂ ਨੂੰ ਪੁੱਛ ਕਿੰਨੇ ਪੈਸੇ ਲੈਣੇ, ਨਿੱਕ ਬੇਕਰ ਹੁਣੇ ਖਰੀਦ ਲੈਂਦੇ ਆ।
ਹੁਣੇ ਖਰੀਦ ਲੈਣੇ।
ਉਹ ਗੁਰਿੰਦਰ, ਕਾਰਡ ਆਪਣਾ ਹੈਗਾ ਨਾ ਤੇਰੇ ਕੋਲੇ?
ਗੱਡੀ।
ਚੜਾਈ ਆ ਬਈ, ਤੁਹਾਡਾ ਦੀਵਾਲੀ ਬੰਪਰ, ਤੁਹਾਡਾ ਦੀਵਾਲੀ ਬੰਪਰ ਚੱਲਣ ਡਿਆ ਭਾਈ, ਤੁਹਾਡੀ ਚੜਾਈ ਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਡਾ ਲਾਹੌਰਨ ਬੁਟੀਕ ਤੇ ਸਵਾਗਤ ਹੈ। ਅਸੀਂ ਤੁਹਾਡੇ ਲਈ ਨਵੀਂ ਆਫਰ ਲੈ ਕੇ ਆਏ ਹਾਂ ਦੀਵਾਲੀ ਦੇ ਕਰਕੇ।
ਤੁਸੀਂ ਇਹ ਜਿਹੜੇ ਦੇਖ ਰਹੇ ਹੋ ਕਰੇਪ ਦੇ, ਨੈਚੁਰਲ ਕਰੇਪ ਦੇ ਉੱਤੇ ਸੂਟ ਬਣੇ ਹੋਏ ਆ ਜਾਂ ਜਾਰਜਟ ਦੇ ਉੱਤੇ ਆ ਜਾਂ ਫਿਰ ਇਹ ਹੋਣਗੇ ਡਾਇਮੰਡ ਸਿਲਕ ਦੇ ਉੱਤੇ। ਇਹ ਸਾਰੇ ਜਿਹੜੇ 3500 4000 ਦੇ ਵਿੱਚ ਰੇਂਜ ਵਿੱਚ ਸੀ, ਉਹ ਅਸੀਂ ਅੱਜ ਆਫਰ ਦੇ ਤਹਿਤ 1500 ਰੁਪਏ ਵਿੱਚ ਸੂਟ ਦੇ ਰਹੇ ਹਾਂ। ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆ ਰਿਹਾ, ਸਕਰੀਨਸ਼ਾਟ ਸਾਨੂੰ WhatsApp ਕਰੋ 90567 91506। ਅਸੀਂ ਉਹ ਤੁਹਾਨੂੰ ਫੁੱਲ ਸੂਟ ਭੇਜ ਕੇ ਦਿਖਾ ਕੇ ਤੇ ਫਿਰ ਤੁਸੀਂ ਸਿਲੈਕਟ ਕਰ ਸਕਦੇ ਹੋ। ਤੁਸੀਂ ਇਹਨਾਂ ਕਲਰਸ ਤੇ ਦੇਖ ਸਕਦੇ ਹੋ, ਜਿਹੜਾ ਵੀ ਸੂਟ ਦੇਖਣਾ ਚਾਹੁੰਦੇ ਹੋ ਉਹਦੀ ਸਕਰੀਨਸ਼ਾਟ ਸਾਨੂੰ ਭੇਜ ਸਕਦੇ ਹੋ। ਧੰਨਵਾਦ।